ਹੈਲੋ, ਹਾਂਜੀ, ਅੱਜ ਆਪਾਂ ਨੂੰ ਇਹ ਲਾਲ ਲਾਲ ਪਾਊਡਰ ਕਿਸ ਚੀਜ਼ ਦਾ ਹੈ, ਇਹ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਸਭ ਤੋਂ ਪਹਿਲਾਂ ਆਪਾਂ ਨੇ ਆਪਣੇ ਚਿਹਰੇ ਦੀ ਹੈ ਨਾ ਸੁੰਦਰਤਾ ਨੂੰ ਬਣਾਉਣ ਵਾਸਤੇ ਇਹ ਚੀਜ਼ ਲੈਤੀ ਹੈ। ਇਹਦੇ ਵਾਸਤੇ ਆਪਾਂ ਨੇ ਲੈਤੀ ਹੈ ਮਸਰ ਦੀ ਦਾਲ, ਜਿਹੜੀ ਕਿ ਲਾਲ ਰੰਗ ਦੀ ਮਸਰਾਂ ਦੀ ਦਾਲ ਹੁੰਦੀ ਹੈ। ਉਹਨੂੰ ਆਪਾਂ ਨੇ ਪੀਸ ਲਿਆ, ਡੇਢ ਚਮਚ ਆਪਾਂ ਨੇ ਉਹਦਾ ਲੈ ਲਿਆ ਹੈਗਾ। ਅਤੇ ਅਗਲਾ ਆਪਾਂ ਲਵਾਂਗੇ ਚਾਵਲ ਦਾ ਆਟਾ, ਅੱਧਾ ਚਮਚ ਆਪਾਂ ਲਵਾਂਗੇ ਚਾਵਲ ਦਾ ਆਟਾ, ਹੈ ਨਾ। ਇਹ ਦੋ ਦਿਨ ਵਾਸਤੇ ਬਹੁਤ ਹੋ ਜਾਂਦਾ ਕਿਉਂਕਿ ਕਾਫੀ ਹੋ ਜਾਂਦਾ ਹੈ ਨਾ ਇਹ। ਇਹਦੇ ਵਿੱਚ ਇੱਕ ਚਮਚ ਆਪਾਂ ਲਵਾਂਗੇ ਬਦਾਮਾਂ ਦਾ ਪਿਓਰ ਤੇਲ, ਬਦਾਮਾਂ ਦਾ ਤੇਲ ਕਢਵਾਇਆ ਹੋਇਆ। ਤੁਸੀਂ ਇਹਦੀ ਜਗ੍ਹਾ ਹੈ ਨਾ ਓਲਿਵ ਆਇਲ ਵੀ ਲੈ ਸਕਦੇ ਹੋ, ਅਗਰ ਬਦਾਮਾਂ ਦਾ ਤੇਲ ਹੈਗਾ ਤਾਂ ਤੁਸੀਂ ਉਹੀ ਯੂਜ਼ ਕਰਨਾ ਹੈਗਾ। ਅਤੇ ਹੁਣ ਆਪਾਂ ਇਹਨੂੰ ਚੰਗੇ ਤਰੀਕੇ ਨਾਲ ਕਰ ਲਾਂਗੇ ਮਿਕਸ। ਅਤੇ ਮੈਂ ਭੁੱਲ ਕੇ ਇਹਦੇ ਵਿੱਚ ਪਾਣੀ ਐਡ ਕਰ ਦੇਣਾ ਸੀ, ਪਰ ਇਹਦੇ ਵਿੱਚ ਆਪਾਂ ਨੇ ਦੁੱਧ ਐਡ ਕਰਨਾ ਹੈਗਾ, ਹੈ ਨਾ। ਇਹਨੂੰ ਚੰਗੇ ਤਰੀਕੇ ਨਾਲ ਮਿਕਸ ਕਰ ਲੈਣਾ। ਮਿਕਸ ਕਰਕੇ ਫਿਰ ਮੈਂ ਤੁਹਾਨੂੰ ਦਿਖਾਉਣੀ ਆ ਵੀ ਆਪਣੇ ਚਿਹਰੇ 'ਤੇ ਮੈਂ ਇਹਨੂੰ ਕਿਸ ਤਰੀਕੇ ਨਾਲ ਅਪਲਾਈ ਕਰਾਂਗੀ। ਹਾਂਜੀ, ਹੁਣ ਆਪਾਂ ਸਾਰੀਆਂ ਚੀਜ਼ਾਂ ਨੂੰ ਕਰ ਲਾਂਗੇ ਮਿਕਸ, ਚੰਗੇ ਤਰੀਕੇ ਦੇ ਨਾਲ ਇੱਕ ਪੇਸਟ ਵਾਂਗੂ ਬਣਾ ਲਾਂਗੇ। ਇੱਕ ਇਹ ਬਹੁਤ ਹੀ ਜ਼ਿਆਦਾ ਵਧੀਆ ਨਾ ਸਕਰਬ ਜਿਵੇਂ ਹੁੰਦਾ ਨਾ, ਉਸ ਤਰੀਕੇ ਦਾ ਬਣ ਜੂਗਾ। ਤਾਂ ਜਦੋਂ ਆਪਾਂ ਇਹਨੂੰ ਹੈ ਨਾ ਕਿਸੇ ਵੀ ਤਰ੍ਹਾਂ ਦੇ ਤੁਹਾਡੇ ਹੈ ਨਾ ਚਿਹਰੇ ਦੇ ਉੱਤੇ ਦਾਗ ਹੋਣ ਜਾਂ ਨਿੱਕੀ ਨਿੱਕੀ ਫਿੰਸੀਆਂ ਵਗੈਰਾ ਜਿਹੀਆਂ ਨਿਕਲ ਆਉਂਦੀਆਂ ਨੇ ਆਪਣੇ ਹੈ ਨਾ, ਜਾਂ ਆਪਣੇ ਚਿਹਰੇ 'ਤੇ ਨਾ ਆਪਾਂ ਹੁੰਦਾ ਵੀ ਧੂੜ ਮਿੱਟੀ ਗੰਦਗੀ ਕਾਫੀ ਜੰਮ ਚੁੱਕੀ ਹੈਗੀ, ਤਾਂ ਤੁਸੀਂ ਇਸ ਨੂੰ ਨਾ ਨਾ ਮਿਕਸ ਕਰਕੇ ਹਫਤੇ ਦੇ ਵਿੱਚ ਤੁਸੀਂ ਚਾਰ ਵਾਰੀ ਲਗਾ ਲਓ, ਚਾਹੇ ਡੇਲੀ ਲਗਾ ਲਓ, ਹੈ ਨਾ। ਜਦੋਂ ਵੀ ਕੋਈ ਮੈਰਿਜ ਪਾਰਟੀ ਵਗੈਰਾ ਹੁੰਦੀ ਹੈ ਤਾਂ ਤੁਸੀਂ ਉਸ ਤੋਂ ਪਹਿਲਾਂ ਲਗਾਉਣਾ ਚਾਹੁੰਦੇ ਹੋ ਤਾਂ ਪਹਿਲਾਂ ਵੀ ਲਗਾ ਲਓ, ਹੈ ਨਾ। ਤਾਂ ਦੇਖਿਓ ਤੁਹਾਡੀ ਸਕਿਨ ਹੈ ਨਾ ਨਾਲ ਤਾਂ ਟਾਈਟ ਹੋਊਗੀ, ਨਾਲੇ ਸਾਫ਼ ਹੋਊਗੀ, ਹੈ ਨਾ। ਕਿਸੇ ਵੀ ਤਰ੍ਹਾਂ ਦਾ ਤੁਹਾਨੂੰ ਫੇਸ਼ੀਅਲ ਵਗੈਰਾ ਕਰਾਉਣ ਦੀ ਜ਼ਰੂਰਤ ਨਹੀਂ ਪੈਣੀ, ਪਰ ਤੁਸੀਂ ਇਹਨੂੰ ਅਪਲਾਈ ਦੋ ਤਿੰਨ ਦਿਨ ਲਗਾਤਾਰ ਕਰਨਾ। ਅਤੇ ਹੁਣ ਆਪਾਂ ਇਹਨੂੰ ਅਪਲਾਈ ਕਿਵੇਂ ਕਰਨਾ ਹੈਗਾ, ਆਪਾਂ ਦੋਨੇ ਹੱਥਾਂ ਦੇ ਉੱਪਰ ਹੈ ਨਾ ਆਪਣੀ ਉਂਗਲ ਦੇ ਫਿੰਗਰਾਂ ਦੇ ਉੱਪਰ ਲਾ ਕੇ ਫਿਰ ਆਪਾਂ ਇਹਨੂੰ ਰਾਊਂਡ ਰਾਊਂਡ ਸ਼ੇਪ ਦੇ ਵਿੱਚ ਹੈ ਨਾ ਸਾਰੇ ਚਿਹਰੇ ਦੇ ਉੱਪਰ ਲਗਾ ਲਾਂਗੇ। ਹਲਕਾ ਹਲਕਾ ਰਗੜਨਾ, ਇਹ ਨਹੀਂ ਹੈਗਾ ਵੀ ਆਪਾਂ ਚੰਗੇ ਤਰੀਕੇ ਨਾਲ ਬਾਹਲਾ ਰਗੜ ਦਈਏ ਤਾਂ ਉਹਦੇ ਨਾਲ ਆਪਾਂ ਹੈ ਨਾ, ਕਿਉਂਕਿ ਸਰਦੀਆਂ ਨੇ, ਸਰਦੀਆਂ 'ਚ ਸਕਿੰਨ ਥੋੜ੍ਹੀ ਜਿਹੀ ਰੁੱਖੀ ਰੁੱਖੀ ਜਿਹੀ ਹੋਈ ਹੋਈ ਹੁੰਦੀ ਹੈ, ਤਾਂ ਇਹਦੇ ਨਾਲ ਤੁਹਾਡੀ ਸਕਿੰਨ ਦੇਖਿਓ ਹੈ ਨਾ ਸੋਫਟ ਵੀ ਹੋਊਗੀ ਅਤੇ ਖਿਚਾਅ ਵੀ ਇੰਨਾ ਆਊਗਾ, ਤੁਹਾਨੂੰ ਲੱਗੇਗਾ ਵੀ ਸਾਡੀ ਸਕਿੰਨ ਨਾ ਟਾਈਟ ਹੋ ਰਹੀ ਹੈਗੀ ਪਹਿਲਾਂ ਨਾਲੋਂ ਜ਼ਿਆਦਾ ਨਾ। ਜਿਵੇਂ ਕਿ ਝੁਰੜੀਆਂ ਤੋਂ ਨਾ ਹਰ ਇੱਕ ਨੂੰ ਹੁੰਦਾ ਵੀ ਮੈਂ ਜਵਾਨ ਦਿਖਾਂ, ਇਸ ਨੂੰ ਲਗਾਉਣ ਨਾਲ ਤੁਹਾਨੂੰ ਨਾ ਬਹੁਤ ਜ਼ਿਆਦਾ ਫਰਕ ਪਊਗਾ। ਤੁਸੀਂ ਇੱਕ ਵਾਰੀ ਅਪਲਾਈ ਜ਼ਰੂਰ ਕਰਕੇ ਦੇਖਿਓ ਅਤੇ ਫਿਰ ਮੈਨੂੰ ਦੱਸਿਓ ਵੀ ਤੁਹਾਨੂੰ ਕਿਹੋ ਜਿਹਾ ਲੱਗਿਆ। ਤਾਂ ਆਪਣੀ ਸਾਰੀ ਹੈ ਨਾ ਗਰਦਨ 'ਤੇ, ਚਿਹਰੇ 'ਤੇ, ਹੱਥਾਂ 'ਤੇ, ਪੈਰਾਂ 'ਤੇ ਤੁਸੀਂ ਸਾਰੇ ਵੀ ਲਗਾ ਸਕਦੇ ਹੋ, ਨਹੀਂ ਗਰਦਨ 'ਤੇ ਆਪਣੀ ਹੈ ਨਾ ਅਤੇ ਚਿਹਰੇ 'ਤੇ ਜ਼ਰੂਰ ਲਗਾਉਣਾ। ਅਤੇ ਇਹਨੂੰ ਲਗਾ ਕੇ ਆਪਾਂ ਰੱਖਾਂਗੇ ਕਿੰਨਾ ਕੁ ਟਾਈਮ, ਮੈਂ ਤੁਹਾਨੂੰ ਸਾਰੀ ਗੱਲ ਦੱਸੂੰਗੀ। ਅਤੇ ਇਹਨੂੰ ਬਸ ਇੱਦਾਂ ਲਗਾ ਕੇ ਤੁਸੀਂ ਨੇ ਸਾਰੇ ਚਿਹਰੇ 'ਤੇ ਅਤੇ ਆਪਣੀਆਂ ਅੱਖਾਂ ਦੇ ਉੱਪਰ ਵੀ ਲਗਾ ਸਕਦੇ ਹੋ, ਕਿਉਂਕਿ ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ, ਹੈ ਨਾ। ਜ਼ਿਆਦਾ ਨਹੀਂ, ਬਸ ਰਾਊਂਡ ਰਾਊਂਡ ਸ਼ੇਪ ਦੇ ਵਿੱਚ ਗੋਲ ਗੋਲ ਘੁਮਾ ਕੇ ਉਂਗਲਾਂ ਨੂੰ ਤੁਸੀਂ ਨੇ ਲਗਾਉਣਾ ਹੈਗਾ। ਕਿਸੇ ਵੀ ਤਰ੍ਹਾਂ ਦੇ ਤੁਹਾਡੇ ਚਿਹਰੇ 'ਤੇ ਹੈ ਨਾ ਆਪਾਂ ਨੂੰ ਹੁੰਦਾ ਵੀ ਕਾਲੀਆਂ ਕਾਲੀਆਂ ਛਾਈਆਂ ਅੱਜ ਕੱਲ੍ਹ ਬਹੁਤ ਮੇਰੀਆਂ ਭੈਣਾਂ ਦੇ ਪੈ ਰਹੀਆਂ ਨੇ, ਹੈ ਨਾ, ਉਹਦੇ ਵਾਸਤੇ ਇਹਦੇ ਵਿੱਚ ਤੁਸੀਂ ਥੋੜ੍ਹਾ ਜਿਹਾ ਆਲੂ ਕੱਦੂਕਸ਼ ਕਰਕੇ ਹੈ ਨਾ ਉਹ ਵੀ ਮਿਕਸ ਕਰਕੇ ਲਗਾ ਸਕਦੇ ਹੋ, ਜਾਂ ਤੁਸੀਂ ਇਹਨੂੰ ਇਕੱਲੇ ਨੂੰ ਵੀ ਲਗਾਓਗੇ ਤਾਂ ਇਕੱਲੇ ਦਾ ਵੀ ਇਹਦਾ ਰਿਜ਼ਲਟ ਬਹੁਤ ਜ਼ਿਆਦਾ ਵਧੀਆ ਆਉਂਦਾ ਹੈਗਾ। ਹੁਣ ਤੁਸੀਂ ਇਹਨੂੰ ਪੰਦਰਾਂ ਕੁ ਮਿੰਟ ਆਪਣੇ ਚਿਹਰੇ 'ਤੇ ਸੁੱਕਣ ਦਿਓ। ਸੁੱਕ ਕੇ ਹੈ ਨਾ ਜਦੋਂ ਇਹ ਕਸਾ ਜਿਹਾ ਮਹਿਸੂਸ ਕਰਨ ਲੱਗ ਗਿਆ, ਜਿਵੇਂ ਕਿ ਆਪਣੇ ਹੁੰਦਾ ਵੀ ਹਾਂ ਹੁਣ ਇਹ ਸੁੱਕ ਗਿਆ, ਉਸ ਤੋਂ ਬਾਅਦ ਫਿਰ ਆਪਾਂ ਇਹਨੂੰ ਠੰਡੇ ਪਾਣੀ ਦੇ ਨਾਲ ਚੰਗੇ ਤਰੀਕੇ ਦੇ ਨਾਲ ਹੈ ਨਾ ਧੋ ਦਾਂਗੇ। ਅਤੇ ਦੇਖੋ ਮੈਂ ਆਪਣਾ ਹੁਣ ਇਹਨੂੰ ਧੋਤਾ ਅਤੇ ਮੇਰੇ ਚਿਹਰਾ ਤੁਹਾਨੂੰ ਦਿਖ ਰਿਹਾ ਹੋਣਾ ਹੈ ਨਾ ਪਹਿਲਾਂ ਨਾਲੋਂ ਕਿੰਨਾ ਸਾਫ਼ ਹੋ ਰਿਹਾ। ਹਜੇ ਹੋਰ ਚੀਜ਼ਾਂ ਨੇ ਜਿਹੜੀਆਂ ਜਿਹੜੀਆਂ ਉਹ ਮੈਂ ਤੁਹਾਨੂੰ ਦੱਸੂੰਗੀ ਵੀ ਕਿਵੇਂ ਕਿਵੇਂ ਅਪਲਾਈ ਕਰਨੀਆਂ ਨੇ। ਹੁਣ ਆਪਾਂ ਥੋੜ੍ਹਾ ਜਿਹਾ ਗਿੱਲਾ ਹੱਥ ਕਰਕੇ ਹੈ ਨਾ ਇਹਨੂੰ ਇਸ ਤਰੀਕੇ ਨਾਲ ਹੈ ਨਾ ਉਤਾਰਨਾ ਹੈਗਾ।
ਤੇ ਜਿਵੇਂ ਤੁਸੀਂ ਨਾ ਪਾਰਲਰ ਦੇ ਵਿੱਚ ਜਾ ਕੇ ਫੇਸ਼ੀਅਲ ਕਰਵਾਉਣੇ ਹੋ, ਸਕਰਬ ਵਗੈਰਾ ਲਾਉਣੇ ਹੋ ਹਨਾ, ਦੇਖੋ ਨਾਲੇ ਤਾਂ ਉਹ ਕੈਮੀਕਲ ਹੁੰਦੇ ਨੇ, ਆਪਾਂ ਨੂੰ ਡਰ ਵੀ ਹੁੰਦਾ ਵੀ ਕਿਤੇ ਚਿਹਰਾ ਖਰਾਬ ਨਾ ਹੋ ਜਾਏ, ਕਿਉਂਕਿ ਬਹੁਤ ਭੈਣਾਂ ਦੇ ਚਿਹਰੇ ਹਨਾ ਖਰਾਬ ਵੀ ਹੋ ਜਾਂਦੇ ਹੈਗੇ ਉਹ ਲਗਾਉਣ ਤੋਂ ਬਾਅਦ। ਤੇ ਇਹਦੇ ਨਾਲ ਤੁਹਾਡਾ ਚਿਹਰਾ ਖਰਾਬ ਨਹੀਂ ਹੋਏਗਾ, ਸਗੋਂ ਹਨਾ ਤੁਹਾਨੂੰ ਪੁੱਛਣਗੇ ਵੀ ਤੁਸੀਂ ਕਿਸ ਪਾਰਲਰ ਦੇ ਵਿੱਚੋਂ ਹਨਾ ਆਪਣਾ ਮਤਲਬ ਕਿ ਕਰਵਾਇਆ ਇਹ, ਤੇ ਅਸੀਂ ਵੀ ਉੱਥੋਂ ਕਰਵਾਉਣਾ, ਕਿਉਂਕਿ ਤੁਸੀਂ ਦੱਸ ਦੇਣਾ ਵੀ ਆਪਣਾ ਪਾਰਲਰ ਘਰ ਹੀ ਹੈਗਾ, ਹੋਰ ਨਹੀਂ ਕਿਤੇ। ਤੇ ਹੁਣ ਆਪਾਂ ਚੰਗੇ ਤਰੀਕੇ ਨਾਲ ਇਹਨੂੰ ਕਰ ਲਾਂਗੇ ਮੂੰਹ ਨੂੰ ਸਾਫ਼। ਸਾਫ਼ ਹਨਾ ਤੁਸੀਂ ਰਗੜ ਕੇ ਨਹੀਂ ਕਰਨਾ, ਹਲਕਾ ਹਲਕਾ ਕਿਸੇ ਹਨਾ ਆਪਣੇ ਟਾਵਲ ਦੇ ਨਾਲ ਕਰ ਲੈਣਾ। ਤਾਂ ਦੇਖੋ ਚਿਹਰੇ ਤੇ ਕਿੰਨੀ ਚਮਕ ਮੇਰੇ ਹਨਾ ਆਈ ਹੈਗੀ, ਤੇ ਆਈ ਹੈ ਪਤਾ ਨਹੀਂ ਨਹੀਂ ਆਈ ਹੈ, ਤਾਂ ਤੁਹਾਨੂੰ ਦਿਖ ਰਿਹਾ ਹੋਣਾ ਤਾਂ ਜ਼ਰੂਰ ਦੱਸਣਾ ਵੀ ਆਈ ਹੈ ਜਾਂ ਨਹੀਂ ਆਈ ਹੈਗੀ। ਤੇ ਪਾਰਲਰ ਜਾ ਕੇ ਆਉਂਦੀ ਹੈ ਜਾਂ ਘਰੇ ਆਉਂਦੀ ਹੈ। ਤਾਂ ਹੁਣ ਅੱਗੇ ਜਿਹੜੀਆਂ ਚੀਜ਼ਾਂ ਨੇ ਉਹ ਮੈਂ ਤੁਹਾਨੂੰ ਅੱਗੇ ਦੱਸਦੀ ਆਂਗੀ।
ਪਹਿਲਾਂ ਦੱਸਿਆ ਸੀ ਕਿ ਕਿ ਮੇਰੇ ਦੇਵਰ ਦਾ ਵਿਆਹ ਆ ਰਿਹਾ ਹੈ ਨਾ। ਕਈ ਭੈਣ ਭਰਾ ਮੇਰੇ ਵਾਂਗੂ ਨਾ ਪਾਰਲਰ ਦੇ ਵਿੱਚ ਜਾਣਾ ਬਿਲਕੁਲ ਪਸੰਦ ਨਹੀਂ ਕਰਦੀਆਂ, ਪਰ ਆਪਾਂ ਨੂੰ ਫਿਰ ਵੀ ਹੁੰਦਾ ਨਾ ਵੀ ਵਿਆਹ 'ਚ ਜਾਣ ਤੋਂ ਪਹਿਲਾਂ ਆਪਾਂ ਆਪਣੀ ਸਕਿਨ ਨੂੰ ਹਨਾ ਥੋੜਾ ਜਿਹਾ ਸਾਫ਼ ਕਰ ਲਈਏ, ਕਿਉਂਕਿ ਜਦੋਂ ਕੰਮਕਾਰ ਕਰਦੇ ਆ ਨਾ ਆਪਾਂ, ਦੇਖੋ ਆਪਣੇ ਕਿੰਨੇ ਹੱਥ ਵੀ ਖਰਾਬ ਹੋ ਜਾਂਦੇ ਹੈਗੇ ਤੇ ਆਪਣਾ ਚਿਹਰਾ ਵੀ ਖਰਾਬ ਹੋ ਜਾਂਦਾ। ਉਹਦੇ ਵਾਸਤੇ ਨਾ ਅੱਜ ਮੈਂ ਤੁਹਾਨੂੰ ਇੱਕ ਬਹੁਤ ਹੀ ਸੋਹਣਾ ਹਨਾ ਚੀਜ਼ ਦੱਸੂਗੀ ਜਿਹੜੀ ਕਿ ਆਪਾਂ ਘਰ ਦੇ ਵਿੱਚ ਹੀ ਕਰ ਸਕਦੇ ਹਾਂ। ਉਸ ਨੂੰ ਸਕਿਨ ਆਪਣਾ ਰੂਟੀਨ ਦੇ ਵਿੱਚ ਡੇਲੀ ਦੇ ਵਿੱਚ ਹੈ ਨਾ ਤੁਸੀਂ ਆਪਣੀ ਸਕਿਨ ਨੂੰ ਸਾਫ਼ ਵੀ ਕਰ ਸਕਦੇ ਹੋ। ਸਾਈਆਂ ਜਾਂ ਆਪਣੇ ਅੱਖਾਂ ਦੇ ਨੀਚੇ ਨਾ ਇਸ ਤਰੀਕੇ ਨਾਲ ਕਾਲੇ ਘੇਰੇ ਪੈ ਜਾਂਦੇ ਨੇ ਕਈਆਂ ਭੈਣਾਂ ਦੇ, ਮੈਂ ਦੇਖਿਆ ਤੇ ਬਹੁਤ ਹੋਣਾ ਹੋ ਜਾਂਦੇ ਨੇ, ਤੇ ਉਹ ਵੀ ਆਪਣੇ ਠੀਕ ਹੋਣਗੇ। ਦੇਖੋ ਇੱਥੇ ਆਪਣੇ ਹਨਾ ਝੁਰੜੀਆਂ ਪੈਣ ਲੱਗ ਜਾਂਦੀਆਂ ਨੇ ਕਿ ਉਮਰ ਤੋਂ ਪਹਿਲਾਂ ਹਨਾ, ਜਿਵੇਂ ਕਿ ਚਾਲੀ ਕਿਤੇ ਜਦੋਂ ਆਪਾਂ ਪੈਂਤੀ ਦੇ ਹੋ ਜਾਂਦੇ ਆ ਨਾ, ਉਦੋਂ ਆਪਣੇ ਇਹ ਝੁਰੜੀਆਂ ਪੈਣੀਆਂ ਸਟਾਰਟ ਹੋ ਜਾਂਦੀਆਂ ਨੇ। ਆਓ ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਇਹ ਸਾਰਾ ਕੁਝ ਕੀ ਹੈ। ਅੱਜ ਮੈਂ ਜਿਹੜੀਆਂ ਇਹ ਭੈਣਾਂ ਮੇਰੇ ਵਾਂਗੂ ਨਾ ਪਾਰਲਰ ਦੇ ਵਿੱਚ ਜਾਣਾ ਬਿਲਕੁਲ ਪਸੰਦ ਨਹੀਂ ਕਰਦੀਆਂ ਹੈਗੀਆਂ ਹਨਾ, ਕਿਉਂਕਿ ਉੱਥੇ ਨਾ ਬਹੁਤ ਹਾਰਮਫੁਲ ਕੈਮੀਕਲ ਨੇ ਜਿਹੜੇ ਉਹ ਵਰਤੇ ਜਾਂਦੇ ਹੈਗੇ, ਜਿਹੜੇ ਕਿ ਆਪਣੀ ਸਕਿਨ ਨੂੰ ਨਾ ਉਸ ਟਾਈਮ ਤਾਂ ਥੋੜਾ ਜਿਹਾ ਆਪਾਂ ਨੂੰ ਹੁੰਦਾ ਵੀ ਹਾਂ ਗਲੋ ਕਰਨ ਲੱਗ ਗਈ ਜਾਂ ਸਕਿਨ ਸੋਹਣੀ ਹੋ ਗਈ ਹੈ ਨਾ, ਪਰ ਬਾਅਦ ਦੇ ਵਿੱਚ ਜਿਹੜੇ ਉਹਦੇ ਰਿਜ਼ਲਟ ਆਉਂਦੇ ਆ ਨਾ ਉਹ ਬਹੁਤ ਹੀ ਹਾਨੀਕਾਰਕ ਹੁੰਦੇ ਆ। ਕਈਆਂ ਨੂੰ ਤਾਂ ਸਕਿਨ ਅਲਰਜੀ ਵੀ ਹੋ ਜਾਂਦੀ ਹੈ, ਕਈਆਂ ਨੂੰ ਹਨਾ ਸਕਿਨ ਦੀਆਂ ਇੰਨੀਆਂ ਪ੍ਰੋਬਲਮ ਹੋ ਜਾਂਦੀਆਂ ਨੇ, ਜਿਵੇਂ ਕਿ ਅੱਜ ਤੱਕ ਕੱਲ੍ਹ ਤਾਂ ਨਾ ਸਕਿਨ ਕੈਂਸਰ ਵੀ ਹੋਣ ਲੱਗ ਗਿਆ ਹਨਾ। ਤਾਂ ਦੇਖੋ ਠੀਕ ਹੈ ਕਿ ਜਿਹੜੇ ਭੈਣ ਭਰਾਵਾਂ ਦੇ ਪਾਰਲਰ ਖੋਲੇ ਹੋਏ ਨੇ, ਮੈਂ ਉਹਨਾਂ ਨੂੰ ਇਹ ਨਹੀਂ ਕਹਿ ਰਹੀ ਵੀ ਉਹਨਾਂ ਨੇ ਪਾਰਲਰ ਕਿਉਂ ਖੋਲੇ ਹੋਏ ਨੇ, ਬਸ ਮੈਂ ਸਿਰਫ ਇੱਕ ਇੰਨੀ ਕੁ ਬੇਨਤੀ ਕਰੂੰਗੀ ਕਿ ਜਿਹੜੇ ਵੀ ਉਹ ਆਪਣੇ ਪਾਰਲਰਾਂ ਦੇ ਵਿੱਚ ਪ੍ਰੋਡਕਟ ਯੂਜ਼ ਕਰਦੇ ਉਹਨੂੰ ਥੋੜੀ ਜਿਹੀ ਹਨਾ ਵਧੀਆ ਕੁਆਲਿਟੀ ਤੇ ਵਧੀਆ ਨੈਚੁਰਲ ਤਰੀਕੇ ਦੇ ਨਾਲ ਹਨਾ, ਜ਼ਿਆਦਾ ਹਾਰਮਫੁਲ ਕੈਮੀਕਲ ਲਗਾ ਲਗਾ ਕੇ ਹਨਾ ਆਪਾਂ ਇੱਕ ਟਾਈਮ ਤਾਂ ਆਪਣੇ ਜਿਹੜੇ ਕਸਟਮਰ ਆਉਂਦੇ ਨੇ ਆਪਾਂ ਉਹਨਾਂ ਨੂੰ ਵਧੀਆ ਹਨਾ ਟਰੀਟਮੈਂਟ ਕਰਦੇ ਆ, ਵਧੀਆ ਮਤਲਬ ਕਿ ਉਹ ਕਰਦੇ ਨੇ ਵੀ ਹਾਂ ਬਹੁਤ ਸੋਹਣਾ ਕੀਤਾ ਨਾ। ਪਰ ਮੇਰੀਆਂ ਭੈਣਾਂ ਮੈਨੂੰ ਨਾ ਬਹੁਤ ਡੇਲੀ ਮੈਸੇਜ ਕਰਦੀਆਂ ਨੇ, ਦੀਦੀ ਸਾਡੇ ਵਾਲ ਝੜ ਰਹੇ ਨੇ, ਦੀਦੀ ਅਸੀਂ ਇਦਾਂ ਕਰਵਾਇਆ ਸੀ, ਅਸੀਂ ਸਮੂਥਿੰਗ ਕਰਾਈ ਸੀ, ਅਸੀਂ ਪਤਾ ਨਹੀਂ ਕੀ ਕੁਛ ਹੈ ਨਾ ਵੀ, ਪਰ ਵਾਲਾਂ ਨੂੰ ਨਾ ਇੰਨੀ ਪ੍ਰੋਬਲਮ ਆ ਰਹੀ ਹੈ ਕਿ ਵਾਲ ਨਾ ਜਦੋਂ ਐ ਹੱਥ ਲਾਉਂਦੇ ਨੇ ਇਦਾਂ ਹੀ ਝੜ ਰਹੇ ਆ ਹਨਾ। ਦੇਖੋ ਅੱਗੇ ਕੁਦਰਤੀ ਤਰੀਕੇ ਦੇ ਨਾਲ ਸਾਰਾ ਕੁਝ ਹੁੰਦਾ ਸੀਗਾ ਨਾ, ਚਲੋ ਅੱਜ ਕੱਲ ਥੋੜਾ ਜਿਹਾ ਆਪਾਂ ਬਦਲ ਚੁੱਕੇ ਆਂਗੇ, ਮਾਡਰਨ ਜ਼ਮਾਨਾ ਵੀ ਹੈਗਾ, ਇਹ 'ਚ ਬਦਲਣਾ ਵੀ ਜ਼ਰੂਰੀ ਹੈ ਕਿਉਂਕਿ ਸਮੇਂ ਦੇ ਨਾਲ ਜਿਹੜਾ ਇਨਸਾਨ ਬਦਲਦਾ ਨਹੀਂ ਤਾਂ ਸਮਾਂ ਉਹਨੂੰ ਪਿੱਛੇ ਛੱਡ ਦਿੰਦਾ ਹੈਗਾ ਹਨਾ।
ਤੇ ਅੱਜ ਜੋ ਮੈਂ ਘਰ ਦੇ ਵਿੱਚ ਹੈ ਨਾ ਖੁਦ ਯੂਜ਼ ਕਰਦੀ ਹਾਂ, ਕਿਉਂਕਿ ਮੇਰੇ ਵੀ ਹੈ ਨਾ ਘਰ ਦੇ ਵਿੱਚ ਮੈਰਿਜ ਹੈਗੀ, ਮੈਂ ਤੁਹਾਨੂੰ ਦੱਸਿਆ, ਕਿਉਂਕਿ ਕਈ ਦਿਨਾਂ ਤੋਂ ਮੈਂ ਤਿਆਰੀਆਂ ਦੇ ਵਿੱਚ ਲੱਗੀ ਹੋਈ ਹਾਂ। ਤੇ ਮੇਰੇ ਕੀ ਕੀ ਮੈਂ ਸ਼ਾਪਿੰਗ ਕੀਤੀ ਹੈ, ਮੈਂ ਤੁਹਾਨੂੰ ਉਹ ਵੀ ਸਾਰੀ ਦਿਖਾਉਂਗੀ ਤੇ ਵਿਆਹ ਵੀ ਮੈਂ ਤੁਹਾਨੂੰ ਪੂਰਾ ਦਿਖਾਉਂਗੀ ਸਾਡੇ ਹੈ ਨਾ, ਕਿਉਂਕਿ ਮੇਰੇ ਦੇਵਰ ਤੇ ਮੇਰੀ ਨਣਦ ਦਾ ਵਿਆਹ ਹੈਗਾ। ਮੇਰੀ ਨਣਦ ਵੀ ਆਸਟ੍ਰੇਲੀਆ ਤੋਂ ਆਈ ਹੈ ਤੇ ਮੇਰਾ ਦੇਵਰ ਵੀ ਆਸਟ੍ਰੇਲੀਆ ਤੋਂ ਆਇਆ ਤੇ ਨਣਦ ਦੇ ਹੋਣ ਵਾਲੇ ਹਸਬੈਂਡ ਜੀ ਨਿਊਜ਼ੀਲੈਂਡ ਤੋਂ ਨੇ ਹਨਾ। ਤੇ ਉਹ ਆਪਾਂ ਤੁਹਾਨੂੰ ਸਾਰਾ ਵਿਆਹ ਦਾ ਸਾਡਾ ਪ੍ਰੋਗਰਾਮ ਕੀ ਹੋਊਗਾ ਮੈਂ ਤੁਹਾਨੂੰ ਜ਼ਰੂਰ ਦਿਖਾਉਂਗੀ, ਇਸੇ ਕਰਕੇ ਮੈਂ ਥੋੜੀ ਜਿਹੀ ਬਿਜੀ ਹਾਂ ਨਾ। ਤੇ ਅੱਜ ਸਭ ਤੋਂ ਪਹਿਲਾਂ ਜਿਹੜਾ ਕਿ ਮੈਂ ਤੁਹਾਨੂੰ ਪਹਿਲਾਂ ਹਨਾ ਲਗਾ ਕੇ ਵੀ ਦਿਖਾਇਆ ਆਪਣੇ ਚਿਹਰੇ ਤੇ, ਬਣਾ ਕੇ ਵੀ ਦਿਖਾਇਆ ਹਨਾ, ਵੀ ਉਹਦੇ ਵਾਸਤੇ ਆਪਾਂ ਨੂੰ ਕੀ ਕੀ ਚਾਹੀਦਾ, ਉਹ ਮੈਂ ਤੁਹਾਨੂੰ ਸਾਰਾ ਕੁਝ ਦੱਸ ਦਿੱਤਾ ਹੈਗਾ। ਪਰ ਉਸ ਤੋਂ ਬਾਅਦ ਆਪਾਂ ਨੇ ਇੱਕ ਚੀਜ਼ ਹੋਰ ਯੂਜ਼ ਕਰਨੀ ਹੈ, ਉਹ ਕੀ ਹੈ, ਆਓ ਤੁਹਾਨੂੰ ਦਿਖਾਉਂਦੇ ਹਾਂ।
ਹਾਂਜੀ, ਆਪਾਂ ਨੂੰ ਚਾਹੀਦਾ ਹੈਗਾ ਸ਼ਹਿਦ ਇੱਕ ਚਮਚ, ਅੱਧਾ ਟਮਾਟਰ, ਅੱਧਾ ਨਿੰਬੂ ਤੇ ਇੱਕ ਪਾਊਚ ਕੌਫੀ ਦਾ। ਇਹਦੇ ਵਿੱਚੋਂ ਥੋੜ੍ਹੀ ਜਿਹੀ ਤੁਸੀਂ ਰੱਖ ਲੈਣੀ ਹੈ। ਅਗਰ ਪਾਊਚ ਨਹੀਂ ਹੈਗਾ ਤਾਂ ਤੁਸੀਂ ਥੋੜ੍ਹਾ ਜਿਹਾ ਦੋ ਚੁਟਕੀਆਂ ਹੈ ਨਾ, ਤਿੰਨ ਚੁਟਕੀਆਂ ਕੌਫੀ ਦੀਆਂ ਪਾ ਸਕਦੇ ਹੋ। ਇਹਨਾਂ ਸਾਰੀਆਂ ਚੀਜ਼ਾਂ ਨੂੰ ਤੁਸੀਂ ਨੇ ਮਿਕਸ ਕਰ ਲੈਣਾ ਕਿਸੇ ਵੀ ਹੈ ਨਾ ਬਾਊਲ ਦੇ ਵਿੱਚ, ਕੌਲੀ ਦੇ ਵਿੱਚ ਪਾ ਕੇ। ਤਾਂ ਇਹ ਤੁਹਾਡੀ ਸਕਿਨ ਨੂੰ ਕਿਵੇਂ ਨਿਖਾਰਨਗੇ, ਕੀ ਤੁਹਾਨੂੰ ਕਰਨਗੇ, ਆਓ ਆਪਾਂ ਤੁਹਾਨੂੰ ਇਹ ਸਾਰੀ ਚੀਜ਼ ਦੱਸ।
ਤੇ ਇਹਨਾਂ ਚਾਰੇ ਚੀਜ਼ਾਂ ਨੂੰ ਤੁਸੀਂ ਨੇ ਕੀ ਕਰਨਾ, ਮਿਕਸ ਕਰ ਲੈਣਾ ਹੈ ਚੰਗੇ ਤਰੀਕੇ ਦੇ ਨਾਲ, ਇੱਕ ਬਾਊਲ ਦੇ ਵਿੱਚ, ਇੱਕ ਕੌਲੀ ਦੇ ਵਿੱਚ ਚੰਗੇ ਤਰੀਕੇ ਨਾਲ ਮਿਕਸ ਕਰ ਲੈਣਾ। ਮਿਕਸ ਕਰਕੇ ਫਿਰ ਇੱਕ ਚਮਚ ਦੀ ਮਦਦ ਦੇ ਨਾਲ, ਇੱਕ ਨਹੀਂ ਆਪਣੀ ਇੱਕ ਉਂਗਲ, ਆਪਣੀ ਫਿੰਗਰ ਦੇ ਨਾਲ ਹਨਾ, ਆਪਣੇ ਚਿਹਰੇ ਦੇ ਉੱਪਰ ਨਾ ਇਸ ਤਰੀਕੇ ਦੇ ਨਾਲ ਉੱਪਰ ਨੂੰ ਅਪਲਾਈ ਕਰਨਾ, ਇਸ ਤਰੀਕੇ ਨਾਲ ਇਦਾਂ ਉੱਪਰ ਨੂੰ ਨਾ ਅਪਲਾਈ ਕਰਨਾ ਹੈਗਾ। ਆਪਣੀਆਂ ਅੱਖਾਂ ਦੇ ਨੀਚੇ ਵੀ ਤੁਸੀਂ ਲਗਾ ਸਕਦੇ ਹੋ, ਜਿੱਦਾਂ ਕਿ ਕਈ ਭੈਣਾਂ ਦੀਆਂ ਨਾ ਅੱਖਾਂ ਇੱਥੋਂ ਬਲੈਕ ਬਲੈਕ ਹੋ ਜਾਂਦੀਆਂ ਨੇ, ਕਾਲੀਆਂ ਕਾਲੀਆਂ ਨਾ, ਉਹਦੇ ਉੱਪਰ ਤੁਸੀਂ ਨੇ ਕੀ ਕਰਨਾ, ਖੀਰਾ ਕੱਟ ਲੈਣਾ। ਖੀਰਾ ਕੱਟ ਕੇ ਆਪਣੀਆਂ ਅੱਖਾਂ ਦੇ ਉੱਪਰ ਰੱਖ ਲੈਣਾ ਤੇ ਬਾਕੀ ਸਾਰੇ ਚਿਹਰੇ ਤੇ ਇਹ ਜਿਹੜੇ ਮੈਂ ਤੁਹਾਨੂੰ ਦੱਸਿਆ ਇਹਨੂੰ ਲਗਾ ਲੈਣਾ। ਸਵੇਰੇ ਜਿਹੜਾ ਦੂਸਰਾ ਮੈਂ ਪਹਿਲਾਂ ਦੱਸਿਆ ਉਹ ਲਗਾਉਣਾ, ਸ਼ਾਮ ਨੂੰ ਇਹਨੂੰ ਲਗਾਉਣਾ ਹੈਗਾ ਹਨਾ। ਤੇ ਅਗਲੀ ਚੀਜ਼, ਇਹਨੂੰ ਲਗਾ ਕੇ ਤੁਸੀਂ ਨੇ ਪੰਦਰਾਂ ਮਿੰਟ ਰੱਖ ਲੈਣਾ। ਪੰਦਰਾਂ ਮਿੰਟਾਂ ਮਗਰੋਂ ਜਦੋਂ ਤੁਹਾਡਾ ਮੂੰਹ ਨਾ ਥੋੜਾ ਜਿਹਾ ਟਾਈਟ ਹੋ ਜੇ ਤਾਂ ਕਿਸੇ ਵੀ ਕਾਟਨ ਦੇ ਕੱਪੜੇ ਦੇ ਨਾਲ ਇਹਨੂੰ ਪੂੰਝ ਦੇਣਾ, ਪੂੰਝ ਕੇ ਉਸ ਤੋਂ ਬਾਅਦ ਇਹਨੂੰ ਸਾਫ਼ ਕਰ ਲੈਣਾ। ਅਗਰ ਫਿਰ ਵੀ ਤੁਸੀਂ ਹੋਰ ਵੀ ਗਲੋ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਹਨਾ ਪੈਕ ਬਣਾ ਕੇ ਵੀ ਲਗਾ ਸਕਦੇ ਹੋ, ਜਿਵੇਂ ਕਿ ਆਪਣੀ ਮੁਲਤਾਨੀ ਮਿੱਟੀ ਦਾ ਲਗਾ ਲਓ ਜਾਂ ਬੇਸਣ ਦਾ ਪੈਕ ਲਗਾ ਲਓ ਹਨਾ, ਉਹ ਲਗਾ ਸਕਦੇ ਹੋ। ਨਹੀਂ ਤਾਂ ਕੋਈ ਲੋੜ ਨਹੀਂ ਹੈਗੀ, ਕਿਉਂਕਿ ਇਹਦੇ ਨਾਲ ਇੰਨੀ ਸ਼ਾਈਨਿੰਗ ਆਊਗੀ ਨਾ ਤੁਹਾਡੇ ਚਿਹਰੇ ਤੇ, ਤੁਸੀਂ ਹੈਰਾਨ ਰਹਿ ਜਾਓਗੇ। ਇੱਕ ਛੋਟਾ ਜਿਹਾ ਕੰਮ ਹੋਰ ਕਰਨਾ, ਇਹਨਾਂ ਦੋਨੇ ਚੀਜ਼ਾਂ ਨੂੰ ਤਾਂ ਅਪਲਾਈ ਕਰ ਲਿਆ ਆਪਣੇ, ਇੱਕ ਨੂੰ ਸਵੇਰੇ ਕਰ ਲਿਆ, ਇੱਕ ਨੂੰ ਸ਼ਾਮ ਨੂੰ ਕਰ ਲਿਆ। ਸ਼ਾਮ ਨੂੰ ਸੌਣਾ ਜਦੋਂ ਆਪਾਂ ਨੇ, ਚਾਹੇ ਤਾਂ ਤੁਸੀਂ ਨਾਰੀਅਲ ਦਾ ਤੇਲ ਲੈ ਲਓ, ਚਾਹੇ ਤੁਸੀਂ ਵੈਸਲੀਨ ਲੈ ਲਓ, ਵੈਸਲੀਨ ਕੋਈ ਵੀ ਲੈ ਲਓ ਨਾ। ਜਦੋਂ ਤੁਸੀਂ ਨੇ ਸੌਣਾ, ਮਤਲਬ ਕਿ ਹੁਣ ਤੋਂ ਬਾਅਦ ਤੁਸੀਂ ਨੇ ਕੋਈ ਕੰਮ ਨਹੀਂ ਕਰਨਾ ਵੀ ਹੁਣ ਅਸੀਂ ਨੇ ਸੌਣਾ ਹੈਗਾ ਨਾ, ਥੋੜੀ ਜਿਹੀ ਵੈਸਲੀਨ ਲੈ ਕੇ ਤੁਸੀਂ ਆਪਣੇ ਆਪਣੇ ਹਥੇਲੀ ਤੇ ਨਾ ਇਸ ਤਰੀਕੇ ਨਾਲ ਲਗਾਉਣੀ ਹੈ। ਫਿਰ ਇਹਨੂੰ ਆਪਣੀ ਨਾ ਚਿਹਰੇ ਤੇ ਹਲਕੇ ਹਲਕੇ ਹੱਥ ਨਾਲ, ਜਿੱਦਾਂ ਕਿ ਇਸ ਜਗ੍ਹਾ ਤੋਂ ਲੈ ਕੇ ਉੱਪਰ ਨੂੰ ਐ ਇਸ ਤਰੀਕੇ ਨਾਲ, ਤੇ ਅੱਖਾਂ ਦੀ ਇਸ ਜਗ੍ਹਾ ਤੇ ਜ਼ਿਆਦਾ ਲਗਾਉਣੀ ਹੈਗੀ ਹੈ ਨਾ, ਥੋੜੀ ਥੋੜੀ ਇਦਾਂ। ਤੇ ਬਾਕੀ ਤੁਸੀਂ ਨੇ ਆਪਣੀ ਜਦੋਂ ਵੀ ਕੋਈ ਵੀ ਹਨਾ ਚੀਜ਼ ਤੁਸੀਂ ਅਪਲਾਈ ਕਰਦੇ ਹੋ ਆਪਣੇ ਚਿਹਰੇ ਤੇ, ਆਪਾਂ ਨੂੰ ਆਦਤ ਹੁੰਦੀ ਆ ਨਾ, ਆਪਾਂ ਕੋਈ ਕਰੀਮ ਲੈ ਲਈ, ਹੱਥਾਂ ਤੇ ਪਾਏ ਮਸਲਦੇ ਆ, ਇਹ ਆਮ ਆਦਤ ਹੁੰਦੀ ਹੈ ਲੇਡੀਜ਼ ਨੂੰ, ਪਿੰਡਾਂ ਵਾਲਿਆਂ ਨੂੰ ਤਾਂ ਖਾਸ ਕਰਕੇ ਹੁੰਦੀ ਆ, ਜੇ ਥੋੜੀ ਜਿਹਾ ਸ਼ਹਿਰਾਂ ਵਾਲੀਆਂ ਵੀ ਹੈ ਨਾ ਥੋੜਾ ਜਿਹਾ ਆਪਦੇ ਆਪ ਨੂੰ ਕਰਦੇ ਨੇ, ਨਹੀਂ ਤਾਂ ਆਮ ਤੌਰ ਤੇ ਲੇਡੀਜ਼ ਨੂੰ ਆਦਤ ਹੁੰਦੀ ਹੈ ਨਾ। ਤੇ ਆਪਾਂ ਨਾ ਕੀ ਕਰਦੇ ਆ, ਐਂ ਲਗਾ ਕੇ ਨਾ ਬਸ ਥੋੜਾ ਰਗੜ ਲਓ, ਚਲੋ ਜੀ ਹੋ ਗਿਆ ਮੇਕਅਪ, ਹਨਾ। ਵੀ ਥੋੜਾ ਜਿਹਾ ਆਪਣੀ ਸਕਿਨ ਨੂੰ ਨਾ ਪਿਆਰ ਕਰੋ, ਕਿਉਂਕਿ ਜਦੋਂ ਆਪਾਂ ਸਕਿਨ ਨੂੰ ਜਿੱਧਰ ਨੂੰ ਰਗੜਾਂਗੇ ਉਧਰ ਨੂੰ ਨਾ ਉਹ ਐ ਇਕੱਠੀ ਹੁੰਦੀ ਜਾਂਦੀ ਹੈ। ਦੇਖੋ ਇਦਾਂ ਨਾ ਆਪਾਂ ਹੋ ਜਾਂਦੀ ਹੈ। ਤੇ ਹੁਣ ਤੁਸੀਂ ਕਰਨਾ ਕੀ ਹੈ, ਇਦਾਂ ਆਪਣੀ ਫਿੰਗਰ ਨੂੰ ਨਾ, ਉਂਗਲਾਂ ਨੂੰ ਆਪਣੀਆਂ ਨੂੰ ਰਾਉਂਡ ਰਾਉਂਡ ਸ਼ੇਪ ਦੇ ਵਿੱਚ ਇਦਾਂ ਸਾਰੇ ਮੂੰਹ ਤੇ ਘੁਮਾਉਣਾ, ਠੀਕ ਹੈ। ਇਸ ਤਰੀਕੇ ਦੇ ਨਾਲ ਜਦੋਂ ਤੁਸੀਂ ਆਪਣੇ ਚਿਹਰੇ ਤੇ ਉਹ ਕਰੋਗੇ ਤਾਂ ਦੇਖੋ ਤੁਹਾਨੂੰ ਮੇਰਾ ਚਿਹਰਾ ਹੁਣੇ ਲੱਗ ਰਿਹਾ ਹੋਊਗਾ ਨਾ ਵੀ ਬਹੁਤ, ਹਜੇ ਮੈਂ ਸਿਰਫ ਇੱਕ ਚੀਜ਼ ਨੂੰ ਅਪਲਾਈ ਕੀਤਾ ਹੈਗਾ ਹਨਾ, ਹਜੇ ਮੈਂ ਦੂਸਰੀ ਲਗਾਈ ਨਹੀਂ ਹੈਗੀ। ਤੁਸੀਂ ਅਗਰ ਤੁਹਾਡੀ ਮੈਰਿਜ ਪਾਰਟੀ ਦੇ ਵਿੱਚ ਦੋ ਚਾਰ ਦਿਨ ਹੈਗੇ ਆ ਤਾਂ ਤੁਸੀਂ ਇਸ ਤਰੀਕੇ ਨਾਲ ਲਗਾਤਾਰ ਲਗਾਇਓ ਤਾਂ ਤੁਹਾਡਾ ਚਿਹਰਾ ਦੇਖਿਓ ਨਾ, ਤੁਹਾਨੂੰ ਕੋਈ ਵੀ ਅਜਿਹੀ ਚੀਜ਼ ਲਗਾਉਣ ਦੀ ਲੋੜ ਨਹੀਂ ਪੈਣੀ ਜਿਹੜੀ ਕਿ ਆਰਟੀਫੀਸ਼ੀਅਲ ਹੋਵੇ, ਹਨਾ। ਤੇ ਅਗਲੀ ਗੱਲ, ਆਪਣੇ ਹੱਥਾਂ ਤੇ ਪੈਰਾਂ ਵਾਸਤੇ ਆਪਾਂ ਨੇ ਕੀ ਕਰਨਾ ਹੈ ਹਨਾ, ਇਹਦੇ ਵਾਸਤੇ ਇੱਕ ਬਹੁਤ ਹੀ ਆਸਾਨ ਤਰੀਕਾ ਮੈਂ ਤੁਹਾਨੂੰ ਦੱਸਦੀ ਆਂਗੀ ਅੱਜ। ਤੁਸੀਂ ਕਰਨਾ ਕੀ ਆ, ਇੱਕ ਚਮਚ ਦਹੀਂ ਦਾ ਲੈ ਲੈਣਾ ਹੱਥਾਂ ਵਾਸਤੇ, ਬੁੱਲਾਂ ਵਾਸਤੇ, ਜਿਨ੍ਹਾਂ ਦੇ ਕਿ ਬੁੱਲ ਬਲੈਕ ਬਲੈਕ ਹੋ ਜਾਂਦੇ ਆ ਨਾ, ਹੱਥਾਂ ਵਾਸਤੇ, ਬੁੱਲਾਂ ਵਾਸਤੇ ਤੇ ਪੈਰਾਂ ਵਾਸਤੇ। ਕਰਨਾ ਕੀ ਹੈ, ਤੁਸੀਂ ਨੇ ਇੱਕ ਚਮਚ ਦਹੀਂ ਦਾ ਲੈ ਲੈਣਾ ਕੌਲੀ ਦੇ ਵਿੱਚ, ਤੇ ਥੋੜਾ ਜਿਹਾ ਤੁਸੀਂ ਨੇ ਦੋ ਚਮਚ ਜਾਂ ਇੱਕ ਚਮਚ ਜਿਹੜਾ ਆਪਾਂ ਸਾਣਸ ਆਟਾ ਸਾਣਦੇ ਆ ਨਾ, ਕਣਕ ਦਾ ਆਟਾ, ਉਹਦਾ ਸਾਣਸ ਹੁੰਦਾ, ਬੂਰਾ ਵੀ ਕਹਿ ਦਿੰਦੇ ਜਿਹਨੂੰ ਆਪਾਂ ਨਾ, ਉਹ ਪਾ ਲੈਣਾ। ਤੇ ਇੱਕ ਚਮਚ ਬੂਰਾ ਖੰਡ ਪਾ ਲਓ, ਚਾਹੇ ਤੁਸੀਂ ਦਾਣਾ ਖੰਡ ਹੁੰਦੇ ਜਿਹੜੀ ਉਹਨੂੰ ਪਾ ਲਓ। ਇੱਕ ਚਮਚ ਉਹਦਾ ਲੈਣਾ, ਦੋ ਚਮਚ ਆਟੇ ਵਾਲੇ ਬੂਰੇ ਦੇ ਲੈਣੇ ਨੇ ਤੇ ਇੱਕ ਚਮਚ ਦਹੀਂ ਦਾ ਲੈਣਾ ਤੁਸੀਂ ਨੇ। ਇਹਨਾਂ ਚੀਜ਼ਾਂ ਨੂੰ ਮਿਕਸ ਕਰ ਲੈਣਾ, ਮਿਕਸ ਕਰਕੇ ਇੱਕ ਜਗ੍ਹਾ ਤੇ ਰੱਖ ਲੈਣਾ। ਤੇ ਅਗਲੀ ਚੀਜ਼ ਹੈ ਤੁਸੀਂ ਲੈ ਲੈਣੀ ਹੈ ਸਿਰਕਾ, ਜਿਹਨੂੰ ਵਿਨੇਗਰ ਕਹਿੰਦੇ ਆ। ਇੱਕ ਚਮਚ ਵਿਨੇਗਰ ਦਾ ਤੁਸੀਂ ਇੱਕ ਕੌਲੀ ਦੇ ਵਿੱਚ ਪਾ ਲੈਣਾ। ਕਿਸੇ ਵੀ ਕਾਟਨ ਦੇ ਫੰਬੇ ਦੇ ਨਾਲ ਆਪਣੇ ਨਾ ਹੱਥਾਂ ਤੇ ਇਸ ਤਰੀਕੇ ਨਾਲ ਲਗਾ ਲੈਣਾ ਤੁਸੀਂ ਨੇ ਉਸਨੂੰ, ਤੇ ਆਪਣੇ ਪੈਰਾਂ ਤੇ ਵੀ ਲਗਾ ਲੈਣਾ। ਜਿੰਨੀ ਵੀ ਤੁਹਾਡੀ ਗੰਦਗੀ ਹੈਗੀ, ਦੋ ਮਿੰਟ ਰੱਖੋ, ਉਸ ਤੋਂ ਬਾਅਦ ਉਹਨੂੰ ਧੋ ਦਿਓ। ਥੋੜਾ ਥੋੜੀ ਜਲਣ ਵੀ ਹੋ ਸਕਦੀ ਹੈ ਉਹਦੇ ਨਾਲ ਤੁਹਾਨੂੰ, ਕਿਉਂਕਿ ਆਪਣੇ ਹੱਥਾਂ ਪੈਰਾਂ ਤੇ ਥੋੜੇ ਬਹੁਤੇ ਜ਼ਖਮ ਵੀ ਹੋ ਜਾਂਦੇ, ਜਿਵੇਂ ਕਿ ਆਪਾਂ ਨੂੰ ਦੀਂਦੇ ਵੀ ਨਹੀਂ ਹੈਗੇ ਉਹ, ਹਨਾ। ਤੇ ਧੋ ਲੈਣਾ। ਧੋਣ ਤੋਂ ਬਾਅਦ ਜਿਹੜਾ ਮੈਂ ਇਹ ਆਟੇ ਵਾਲਾ ਦੱਸਿਆਗਾ, ਇਹਨੂੰ ਨਾ ਤੁਸੀਂ ਸਾਰੇ ਆਪਣੀ ਸਕਿਨ ਦੇ ਉੱਪਰ ਨਾ ਲਗਾ ਲਗਾ ਕੇ ਇਦਾਂ, ਜਿਵੇਂ ਕਿ ਆਪਾਂ ਮਸਲਦੇ ਆ ਹਨਾ ਹੱਥਾਂ ਨੂੰ, ਪੈਰਾਂ ਨੂੰ, ਤੁਸੀਂ ਇਦਾਂ ਮਸਲ ਲੈਣਾ ਆਪਣੀਆਂ ਉਂਗਲਾਂ ਨੂੰ, ਜਿਵੇਂ ਕਿ ਆਹ ਗੱਠਾਂ ਨਾ ਕਾਲੀਆਂ ਹੋ ਜਾਂਦੀਆਂ ਨੇ ਕਈ ਭੈਣਾਂ ਦੀਆਂ ਹਨਾ, ਬਹੁਤ ਕਾਲੀਆਂ ਬਲੈਕ ਬਲੈਕ ਹੋ ਜਾਂਦੀਆਂ ਨੇ। ਕਈ ਮੈਨੂੰ ਕਹਿਣਗੇ ਵੀ ਕੰਮ ਕਰਨ ਵਾਲਿਆਂ ਦੀਆਂ ਹੋ ਜਾਂਦੀਆਂ ਨੇ। ਭੈਣੇ ਮੈਂ ਵੀ ਗੋਹਾ ਵੀ ਪੱਥਦੀ ਹਾਂ, ਡੰਗਰਾਂ ਨੂੰ ਵੀ ਸਾਂਭਦੀ ਹਾਂ, ਸੰਨੀਆਂ ਵੀ ਕਰਦੀ ਹਾਂ। ਮੈਂ ਆਪਣੀ ਵੀਡੀਓ ਸਾਰੀ ਪਾਈ ਹੈ ਤੁਹਾਨੂੰ ਜੋ ਮੈਂ ਕਰਦੀ ਹਾਂ ਹਨਾ। ਇੱਥੋਂ ਤੱਕ ਕਿ ਮੈਂ ਹੱਸਦੀ ਹੁੰਦੀ ਹਾਂ ਕਈ ਵਾਰੀ ਹਨਾ ਵੀ ਮੇਰਾ ਤਾਂ ਪੈਡੀਕਿਉਰ ਮੈਨੀਕਿਉਰ ਉੱਥੇ ਹੀ ਹੋ ਜਾਂਦਾ ਨਾ ਜਦੋਂ ਸੰਨੀ ਲਾਉਣੇ ਆ ਹਨਾ ਖਾਲ ਦੇ ਨਾਲ। ਵੀ ਇਹ ਨਹੀਂ ਹੁੰਦਾ ਹਨਾ ਵੀ ਪੜ੍ਹੇ ਲਿਖੇ ਹੋ ਕੇ ਵੀ ਆਪਾਂ ਇਹ ਨਹੀਂ ਹੈਗਾ ਵੀ ਹਾਂ ਵੀ ਆਪਾਂ ਘਰ ਦੇ ਕੰਮ ਨਹੀਂ ਕਰਾਂਗੇ, ਵੀ ਆਪਾਂ ਡੰਗਰਾਂ ਨੂੰ ਸਾਂਭਾਂਗੇ ਨਹੀਂ, ਗੋਹਾ ਨਹੀਂ ਪੱਥਾਂਗੇ ਨਾ, ਸਾਰਾ ਕੁਝ ਹੀ ਕਰਦੇ ਹਾਂ ਅਸੀਂ ਪਿੰਡਾਂ ਵਾਲੇ ਤਾਂ ਨਾ।
ਤੇ ਅਗਲੀ ਗੱਲ ਹੈ ਨਾ, ਤੇ ਤੁਸੀਂ ਨਾ ਜਦੋਂ ਇਸ ਤਰੀਕੇ ਨਾਲ ਆਪਣੇ ਹੱਥਾਂ ਨੂੰ ਹਨਾ ਉਹ ਕਰੋਗੇ ਤਾਂ ਦੇਖਿਓ ਤੁਹਾਡੇ ਹੱਥ ਕਿੰਨੇ ਸੌਫਟ ਤੇ ਪੈਰ ਕਿੰਨੇ ਸੌਫਟ ਹੋ ਜਾਣਗੇ। ਨਾਲੇ ਤਾਂ ਤੁਹਾਡੇ ਪੈਸੇ ਬਚਣਗੇ, ਨਾਲੇ ਜਿਹੜੇ ਹਨਾ ਹਜ਼ਾਰ ਪੰਦਰਾਂ ਸੌ ਤਾਂ ਕੀ ਗੱਲ ਆ, ਤੁਸੀਂ ਉੱਥੇ ਘੱਟੋ ਘੱਟ ਪੰਦਰਾਂ ਪੰਦਰਾਂ ਦਸ ਦਸ ਹਜ਼ਾਰ ਰੁਪਇਆ ਪਾਰਲਰ ਦੇ ਵਿੱਚ ਲਗਾ ਕੇ ਆਉਣੇ ਹਨਾ, ਉਹੀ ਤੁਹਾਡੇ ਘਰ ਦੇ ਵਿੱਚ ਕੰਮ ਆਊਗਾ। ਤੇ ਨਾਲੇ ਜਿਹੜੀ ਤੁਹਾਡੀ ਸਕਿਨ ਹੈਗੀ ਇਹ ਵੀ ਖੁਸ਼ ਤੇ ਤੁਸੀਂ ਵੀ ਖੁਸ਼, ਤੇ ਤੁਹਾਡੇ ਜਿਹੜੇ ਗੈਸਟ ਜਿੱਥੇ ਤੁਸੀਂ ਜਾਓਗੇ ਤੁਹਾਨੂੰ ਦੇਖ ਕੇ ਉਹ ਵੀ ਖੁਸ਼। ਤੇ ਜਿਹੜੀ ਇਹ ਮੇਰੀ ਵੀਡੀਓ ਹੈ, ਕੋਈ ਵੀ ਤੁਹਾਨੂੰ ਗੱਲ ਦੀ ਸਮਝ ਨਾ ਆਈ ਹੋਵੇ ਤਾਂ ਤੁਸੀਂ ਮੈਨੂੰ ਦੁਬਾਰਾ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ। ਅਗਰ ਤੁਸੀਂ ਇਸ ਚੀਜ਼ ਨੂੰ ਨਾ ਵਿਆਹ ਤੋਂ ਲੋੜ ਨਹੀਂ, ਜੋ ਊਂ ਵੀ ਤੁਸੀਂ ਹਨਾ ਡੇਲੀ ਰੂਟੀਨ ਦੇ ਵਿੱਚ ਲਗਾਉਣਾ ਚਾਹੁੰਦੇ ਹੋ ਨਾ, ਤਾਂ ਤੁਸੀਂ ਇਸ ਚੀਜ਼ ਨੂੰ ਨਾ ਜਿਵੇਂ ਇੱਕ ਦਿਨ ਅੱਜ ਲਗਾ ਲਿਆ, ਫਿਰ ਦੋ ਤਿੰਨ ਦਿਨ ਛੱਡ ਤੇ ਫੇਰ ਲਗਾ ਲਿਆ, ਦੋ ਤਿੰਨ ਦਿਨ ਛੱਡ ਤੇ ਫੇਰ ਲਗਾ ਲਿਆ, ਇੱਕ ਮਹੀਨਾ ਇਦਾਂ ਅਪਲਾਈ ਕਰਕੇ ਦੇਖਿਓ ਤਾਂ ਤੁਹਾਡੀ ਸਕਿਨ ਦੇਖੋ ਕਿੰਨੀ ਜਵਾਨ ਤੇ ਕਿੰਨੀ ਯੰਗ ਲੱਗੇਗੀ। ਕਿਉਂਕਿ ਦੇਖੋ ਮੈਂ ਜਦੋਂ ਲਾਈਵ ਕਰਦੀ ਹੁੰਦੀ ਸੀ ਨਾ, ਮੈਨੂੰ ਬਹੁਤ ਭੈਣਾਂ ਪੁੱਛਦੀਆਂ ਹੁੰਦੀਆਂ, ਦੀਦੀ ਹਨਾ ਵੀ ਤੁਹਾਡੀ ਸਕਿਨ ਦਾ ਰਾਜ਼ ਕੀ ਹੈ ਨਾ, ਵੀ ਤੁਸੀਂ ਇੰਨਾ ਵੀ ਕਿਵੇਂ ਗਲੋ ਜਿਹਾ ਕਰਦੇ ਹੋ ਤੁਹਾਡੀ ਸਕਿਨ ਹਨਾ। ਦੇਖੋ ਮੈਨੂੰ ਆਪ ਨੂੰ ਨਹੀਂ ਲੱਗਦਾ, ਪਰ ਦੂਸਰੇ ਬੰਦੇ ਨੂੰ ਹਨਾ ਇਦਾਂ ਲੱਗਦਾ ਸੀ। ਦੇਖੋ ਮੈਂ ਸਿਰਫ ਇਹੀ ਚੀਜ਼ਾਂ ਕਰਦੀ ਹਾਂ ਕਿਉਂਕਿ ਮੈਂ ਸਿਰਫ ਮੈਰਿਜ ਵੇਲੇ ਮਹਿੰਦੀ ਲਗਾਉਣ ਹਨਾ ਗਈ ਸੀ ਪਾਰਲਰ ਦੇ ਵਿੱਚ। ਉਸ ਤੋਂ ਬਾਅਦ ਅੱਜ ਮੇਰੀ ਮੈਰਿਜ ਨੂੰ ਉੱਨੀ ਸਾਲ ਹੋ ਗਏ ਨਾ, ਮੈਂ ਕਦੇ ਵੀ ਪਾਰਲਰ ਦੇ ਵਿੱਚ ਨਹੀਂ ਗਈ ਹੈਗੀ ਹਨਾ, ਕਦੇ ਨਾ ਮੈਂ ਮਹਿੰਦੀ, ਨਾ ਕੋਈ ਫੇਸ਼ੀਅਲ, ਨਾ ਬਲੀਚ। ਕਈ ਭੈਣਾਂ ਕਹਿਣਗੀਆਂ ਵੀ ਹਨਾ ਲੈ ਪੈਸਾ ਚਾਹੀਦਾ ਸਭ ਕੁਝ ਹੋ ਜਾਂਦਾ। ਦੇਖੋ ਪੈਸਾ ਇੱਕ ਟੀਚਰ ਨਾਲੋਂ ਵੱਧ ਮੇਰੀ ਮਤਲਬ ਕਿ ਇੱਕ ਮਹੀਨੇ ਦੀ ਤਨਖਾਹ ਹੈਗੀ ਹੈ ਨਾ, ਜਿਹੜਾ ਕਿ ਇੱਕ ਸਰਕਾਰੀ ਟੀਚਰ ਵਧੀਆ ਲੈਕਚਰਰ ਲੈਂਦਾ ਨਾ, ਉਹਦੇ ਨਾਲੋਂ ਵੀ ਵੱਧ ਕਿਤੇ ਮੈਂ ਮੇਰੀ ਇਨਕਮ ਹੈਗੀ। ਪਰ ਇਹ ਨਹੀਂ ਹੁੰਦਾ ਹਨਾ ਵੀ ਪੈਸਾ ਹੈਗਾ ਉਹਨੂੰ ਆਪਾਂ ਬਰਬਾਦ ਕਰਨਾ ਹਨਾ। ਮੈਂ ਇਦਾਂ ਹੀ ਆ ਬਸ ਸਿੰਪਲ ਜੀ, ਮੈਂ ਨਾ ਏਦਾਂ ਚੁੰਨੀ ਜੀ ਲੈ ਕੇ ਏਦਾਂ ਉਹੀ ਸੌਲ ਜਿਹੇ ਉਹੀ ਕੱਪੜੇ ਜਿਹੜੇ ਮੇਰੇ ਹੁੰਦੇ ਨੇ ਘਰ ਦੇ ਵਿੱਚ, ਮੈਂ ਉਸੇ ਨਾਲ ਹੀ ਵੀਡੀਓ ਬਣਾ ਦਿੰਦੀ ਹੁੰਦੀ ਹਾਂ। ਕਿਉਂਕਿ ਦੇਖੋ ਆਪਾਂ ਜੋ ਗੁਣ ਹੈ ਹਨਾ ਉਹਨੂੰ ਆਪਣੇ ਮਤਲਬ ਕਿ ਹਾਸਿਲ ਕਰਨਾ। ਕਈ ਮੈਨੂੰ ਕਹਿੰਦੇ ਨੇ ਤੂੰ ਦੀਦੀ ਆਪਣੇ ਆਪ ਨੂੰ ਥੋੜਾ ਜਿਹਾ ਚੇਂਜ ਕਰੋ, ਵੀ ਚੇਂਜ ਕਿਹਦੇ ਵਾਸਤੇ ਕਰਨਾ? ਸਾਰੇ ਭੈਣ ਭਰਾ ਅਗਰ ਆਪਾਂ ਅਸਲੀ ਬਿਊਟੀ ਹੈ ਜਿਹੜੀ ਅਸਲੀ ਆਪਣੇ ਦਿਲ ਦੀ ਗੱਲ ਹੈ ਜਿਹੜੀ ਕਿ ਆਪਾਂ ਆਪਣੇ ਭੈਣ ਭਰਾਵਾਂ ਨਾਲ ਸਾਂਝੀ ਕਰਾਂਗੇ ਨਾ, ਤਾਂ ਉਹਨਾਂ ਨੂੰ ਚੰਗੇ ਤਰੀਕੇ ਨਾਲ ਸਮਝ ਆ ਜਾਂਦੀ ਹੈ। ਅਗਰ ਮੈਂ ਦਿਖਾਵਾ ਕਰਾਂ ਤੁਹਾਨੂੰ ਹਨਾ, ਫਿਰ ਮਜ਼ਾ ਜਿਹਾ ਨਹੀਂ ਆਉਂਦਾ ਉਹ ਗੱਲ ਦਾ। ਹੁਣ ਆਪਾਂ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਜਿਹੜੀ ਜਿਹੜੀਆਂ ਭੈਣਾਂ ਨੇ ਇਹ ਚੀਜ਼ ਨੂੰ ਵਰਤਣਾ ਤੇ ਵਰਤ ਕੇ ਮੈਨੂੰ ਵੀ ਜ਼ਰੂਰ ਦੱਸਣਾ ਕਿ ਤੁਹਾਡੀ ਸਕਿਨ ਨੂੰ ਨਾ ਕੁਝ ਫਰਕ ਹੈ ਜਾਂ ਨਹੀਂ ਹੈਗਾ। ਦੇਖੋ ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ। ਕਈ ਕਹਿੰਦੇ ਨੇ ਭੈਣਾਂ ਹਨਾ ਵੀ ਕੌਫੀ ਨਾਲ ਸਾਡੀ ਸਕਿਨ ਨੂੰ ਕਈ ਵਾਰੀ ਹੁੰਦਾ ਵੀ ਸਾਨੂੰ ਨਾ ਨਿੰਬੂ ਨਾਲ ਅਲਰਜੀ ਹੁੰਦੀ ਹੈ, ਤਾਂ ਤੁਸੀਂ ਨਿੰਬੂ ਨਾ ਪਾਉਣਾ, ਤਾਂ ਸੰਤਰੇ ਦੀਆਂ ਇੱਕ ਦੋ ਬੂੰਦਾਂ ਨਾ ਆਪਣੇ ਆਮ ਕਿੰਨੂ ਘਰੇ ਪਈ ਨੇ ਹਨਾ, ਦੋ ਚਾਰ ਬੂੰਦਾਂ ਤੁਸੀਂ ਉਹਦੀਆਂ ਪਾ ਲੈਣੀਆਂ। ਅਗਰ ਉਹ ਵੀ ਨਹੀਂ ਹੈਗਾ ਤੁਹਾਡੇ ਕੋਲੇ ਤਾਂ ਤੁਸੀਂ ਦੋ ਤਿੰਨ ਬੂੰਦਾਂ ਦੁੱਧ ਦੀਆਂ ਪਾ ਲੈਣੀਆਂ ਹਨਾ। ਤਾਂ ਤੁਸੀਂ ਉਸ ਚੀਜ਼ ਨੂੰ ਆਪਣੇ ਚਿਹਰੇ ਤੇ ਅਪਲਾਈ ਕਰਨਾ। ਤੇ ਡੇਲੀ ਰੂਟੀਨ ਵਾਸਤੇ ਵੀ ਕਹਿ ਭੈਣਾਂ ਕਹਿਣਗੀਆਂ ਵੀ ਦੀਦੀ ਡੇਲੀ ਰੂਟੀਨ ਅਸੀਂ ਕੀ ਕਰੀਏ ਹਨਾ, ਵੀ ਹਰ ਟਾਈਮ ਆਪਣੇ ਸਕਿਨ ਨੂੰ ਥੋੜਾ ਜਿਹਾ ਸਾਫ਼ ਰੱਖੀਏ। ਤਾਂ ਜਦੋਂ ਵੀ ਤੁਸੀਂ ਸ਼ਾਮ ਨੂੰ ਸੌਂਦੇ ਹੋ ਨਾ ਹਨਾ, ਜਿਵੇਂ ਕਿ ਪੈਣ ਵੇਲੇ ਤਾਂ ਮੈਂ ਦੱਸਿਆ ਵੀ ਤੁਸੀਂ ਵੈਸਲੀਨ ਜਾਂ ਲਗਾਉਣੀ ਹੈਗੀ ਹਨਾ, ਜਾਂ ਤੁਸੀਂ ਥੋੜਾ ਜਿਹਾ ਆਪਣਾ ਹਨਾ ਨਾਰੀਅਲ ਦਾ ਤੇਲ ਲਗਾ ਲਓ। ਤੇ ਉਸ ਤੋਂ ਪਹਿਲਾਂ ਤੁਸੀਂ ਥੋੜਾ ਜਿਹਾ ਕੱਚਾ ਦੁੱਧ ਲੈ ਕੇ ਨਾ ਆਪਣੇ ਮੂੰਹ ਨੂੰ ਨਾ ਰੋਜ਼ ਥੋੜਾ ਕੁ ਇਸ ਤਰੀਕੇ ਨਾਲ ਲਗਾ ਲੈਣਾ, ਫਿਰ ਦੋ ਕੁ ਮਿੰਟਾਂ ਮਗਰੋਂ ਧੋ ਲੈਣਾ। ਹੋਰ ਤੁਹਾਨੂੰ ਕੁਝ ਵੀ ਲਗਾਉਣ ਦੀ ਲੋੜ ਨਹੀਂ, ਤਾਂ ਤੁਹਾਡੀ ਸਕਿਨ ਇਦਾਂ ਹੀ ਗਲੋ ਕਰਦੀ ਰਹੂਗੀ। ਤਾਂ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ। ਅੱਜ ਮੈਂ ਆਪਣੇ ਦੂਸਰੇ channel Kiran cooking and stitching ਵਾਲੇ ਤੇ ਨਾ ਬਹੁਤ ਹੀ ਵਧੀਆ ਵੀਡੀਓ ਪਾ ਰਹੀ ਹਾਂ, ਜਿਹੜੀ ਕਿ ਮੇਰੀਆਂ ਭੈਣਾਂ ਦੇ ਬਹੁਤ ਕੰਮ ਆਉਣ ਵਾਲੀ ਹੈ, ਤਾਂ ਉਸ ਨੂੰ ਵੀ ਜ਼ਰੂਰ ਦੇਖਣਾ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਤੇ ਮਿਲਾਂਗੇ ਹੁਣ ਆਪਾਂ ਅਗਲੀ ਵੀਡੀਓ ਦੇ ਵਿੱਚ, ਤੱਕ ਲਈ ਸਤਿ ਸ੍ਰੀ ਅਕਾਲ।